ਚੈੱਕ ਦੇ ਵਿੱਚ ਆ ਗਏ ਜੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ ਜੀ। ਜਦੋਂ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ, ਤੁਸੀਂ ਯਾਦ ਹੀ ਰੱਖੋਗੇ। ਬਹੁਤ ਹੀ ਮੁਲਾਇਮ ਕੱਪੜਾ, ਬਹੁਤ ਮੁਲਾਇਮ ਕੱਪੜਾ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਚਾਰ ਕਲਰ ਤੁਹਾਨੂੰ ਪਹਿਲਾਂ ਦਿਖਾਏ ਨੇ ਪਲੇਨ ਦੇ ਵਿੱਚ, ਪੰਜ ਕਲਰ ਇਹ ਨੇ ਆਪਣੇ। ਮਸਲੀਨ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਪੇਂਟ ਵਾਲੇ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ। ਪਾਰਟੀ ਵੇਅਰ ਸੂਟ ਆ ਜੀ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਸਿਰਫ ਸਾਢੇ ਅੱਠ ਸੌ ਪ੍ਰਾਈਸ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤਿੰਨ ਮੀਟਰ ਦੀ ਬਾਟਮ ਲੱਗੀ ਹੋਈ, ਢਾਈ ਮੀਟਰ ਦੀ ਸ਼ਰਟ ਆ, ਸਵਾ ਦੋ ਮੀਟਰ ਦੇ ਦੁਪੱਟੇ। ਡਿਜੀਟਲ ਪ੍ਰਿੰਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਸਿਮਰ ਚ। ਬਨਾਰਸੀ ਸੂਟ ਲੈ ਕੇ ਆਏ ਤੁਹਾਡੇ ਲਈ ਮੈਚਿੰਗ ਬਹੁਤ ਘੱਟ ਪ੍ਰਾਈਸ 'ਚ। ਪਿਓਰ ਨੈਚੁਰਲ ਕਰੇਪ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਫਰਕਾਬਾਦੀ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਬਹੁਤ ਘੱਟ ਪ੍ਰਾਈਸ 'ਚ ਲੈ ਕੇ ਆਏ ਹਾਂ। ਜਿਨ੍ਹਾਂ ਨੇ ਢਾਈ ਢਾਈ ਸੌ ਵਾਲੇ ਸੂਟ ਲੈਣੇ ਨੇ, ਅਸੀਂ ਅੱਜ ਦੀ ਵੀਡੀਓ ਵਿੱਚ ਦਿਖਾਵਾਂਗੇ। ਕੱਪੜਾ ਹੋਊਗਾ ਸਾਢੇ ਪੰਜ ਮੀਟਰ, ਬਹੁਤ ਹੀ ਵਧੀਆ ਕੱਪੜਾ ਜੀ, ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਤੁਸੀਂ। ਪਲੇਨ ਸੂਟ ਵੀ ਦਿਖਾਵਾਂਗੇ ਤੁਹਾਨੂੰ, ਚੈੱਕ ਵਾਲੇ ਵੀ ਦਿਖਾਵਾਂਗੇ, ਬਾਕੀ ਹੋਰ ਵੀ ਪਾਰਟੀ ਵੇਅਰ ਸੂਟ ਦਿਖਾਵਾਂਗੇ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ, ਜੇਕਰ ਤੁਸੀਂ ਮਹਿੰਗੇ ਪ੍ਰਾਈਜ਼ ਵਾਲੇ ਸੂਟ ਲੈਣੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਪਿਓਰ ਦੇ ਵਿੱਚ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਸੀਂ ਸੋਚ ਰਹੇ ਹਾਂ ਜਿਹੜੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਦੇ ਰਹੇ ਹੋ, ਤੁਸੀਂ ਕਮੈਂਟ ਕਰਦੇ ਨੇ, ਉਹਨਾਂ ਲਈ ਤੁਹਾਡੇ ਲਈ ਅਸੀਂ ਅੱਗੇ ਤੋਂ ਕੁਛ ਨਾ ਕੁਛ ਲੈ ਕੇ ਆਵਾਂਗੇ, ਤੁਸੀਂ ਵੇਟ ਕਰਨਾ। ਬਾਕੀ ਵੈਰਾਈਟੀ ਆਪਣੀ ਬਹੁਤ ਵਧੀਆ ਹੁੰਦੀ ਹੈ। WhatsApp number ਦੋ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਇੰਡੀਆ ਤੋਂ ਬਾਹਰ ਬੈਠੀਆਂ ਨੇ, ਬਾਹਰਲੇ ਦੇਸ਼ਾਂ 'ਚ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਦੇ ਸ਼ੁਰੂ ਵਿੱਚ ਤੁਹਾਨੂੰ ਅਸੀਂ ਸੇਲ ਵਾਲੇ ਸੂਟ ਦਿਖਾਵਾਂਗੇ ਜੀ, ਬਚਿੱਤਰਾ ਸਿਲਕ ਦੇ ਆਲ ਓਵਰ ਸੂਟ ਨੇ, ਸਾਢੇ ਪੰਜ ਮੀਟਰ ਦੀ ਕੱਟ ਆ ਜੀ, ਪ੍ਰਾਈਜ਼ ਰਹੂਗਾ ਤਿੰਨ ਸੌ। ਸਿੰਗਲ ਸੂਟ ਲਓਗੇ ਤਿੰਨ ਸੌ ਪ੍ਰਾਈਜ਼ ਰਹੂਗਾ ਜੀ। ਜੇਕਰ ਦੋ ਸੂਟ ਲਓਗੇ ਪੰਜ ਸੌ ਦੇ ਦੋ ਸੂਟ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਪਹਿਲਾਂ ਤੁਹਾਨੂੰ ਕਲਰ ਦਿਖਾਉਂਦੇ ਹਾਂ। ਪਹਿਲਾਂ ਇਹ ਚਾਰ ਕਲਰ ਦੇਖ ਲਓ, ਬਹੁਤ ਸੋਹਣੇ ਕਲਰ ਨੇ। ਗ੍ਰੇ ਕਲਰ ਆ ਗਿਆ ਇਸ ਵਿੱਚ, ਲਾਈਟ ਫਰੋਜੀ ਜਿਹਾ ਕਲਰ ਆ ਗਿਆ, ਬੋਟਲ ਗ੍ਰੀਨ ਕਲਰ ਤੇ ਹੈਗਾ ਪੀਕੋਕ ਸ਼ੇਡ। ਚਾਰ ਕਲਰ ਨੇ, ਸਾਢੇ ਪੰਜ ਮੀਟਰ ਦੀ ਕੱਟ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਬਚਿੱਤਰਾ ਸਿਲਕ 'ਚ ਬਹੁਤ ਸੋਹਣੀ ਵੈਰਾਈਟੀ ਹੈ। ਚਾਰ ਕਲਰ ਤੁਹਾਨੂੰ ਪਹਿਲਾਂ ਦਿਖਾਏ ਨੇ ਪਲੇਨ ਦੇ ਵਿੱਚ, ਪੰਜ ਕਲਰ ਇਹ ਨੇ ਆਪਣੇ ਕੋਲੇ। ਇਸ ਦੇ ਵਿੱਚ ਹੈਗਾ ਮਸਟਰਡ ਕਲਰ, ਮਹਿਰੂਨ ਕਲਰ, ਇਹ ਆਪਣੇ ਕੋਲੇ ਹੈਗਾ ਪਿੰਕ ਕਲਰ, ਬਲੈਕ, ਔਰੇਂਜ। ਇਹ ਸਾਰੇ ਆਪਣੇ ਕੋਲ ਪਲੇਨ ਦੇ ਵਿੱਚ ਕਲਰ ਨੇ ਜੀ। ਬਚਿੱਤਰਾ ਸਿਲਕ ਦਾ ਕੱਪੜਾ, ਸਾਢੇ ਪੰਜ ਮੀਟਰ ਦੀ ਕੱਟ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊਗਾ। ਤਿੰਨ ਸੌ ਸਿੰਗਲ ਸੂਟ ਦਾ ਪ੍ਰਾਈਜ਼ ਆ। ਜੇਕਰ ਤੁਸੀਂ ਦੋ ਸੂਟ ਬੁੱਕ ਕਰੋਗੇ ਤੁਹਾਨੂੰ ਪੰਜ ਸੌ ਦੇ ਮਿਲਣਗੇ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਹੁਣ ਤੁਹਾਨੂੰ ਅਸੀਂ ਚੈੱਕ 'ਚ ਦਿਖਾਉਂਦੇ ਹਾਂ। ਇਸ ਵਿੱਚ ਚੈੱਕ ਦੇ ਵਿੱਚ ਆ ਗਏ ਜੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ, ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਹੀ ਬਹੁਤ ਸੋਹਣੇ ਨੇ। ਰੈੱਡ ਕਲਰ ਆ ਗਿਆ ਜੀ। ਇਹ ਆ ਗਿਆ ਆਪਣੇ ਕੋਲੇ green colour, maroon colour, bottle green colour, purple colour, yellow colour, pink colour, skin colour। ਜੋ ਸਕਿਨ ਕਲਰ ਆ, ਇਸ ਤਰ੍ਹਾਂ ਦੇ ਸੂਟ ਅਸੀਂ ਵੀ ਬਣਾਏ ਨੇ, ਤੁਹਾਨੂੰ ਉਹਨਾਂ ਦੀ ਫੋਟੋ ਦਿਖਾਵਾਂਗੇ। ਬਹੁਤ ਸੋਹਣੇ ਸੂਟ ਲੱਗਦੇ ਨੇ ਪਾਏ, ਤੁਸੀਂ ਵੀ ਇਸ ਤਰ੍ਹਾਂ ਸੂਟ ਤਿਆਰ ਕਰ ਸਕਦੇ ਹੋ। ਸਾਢੇ ਪੰਜ ਮੀਟਰ ਦੀ ਕੱਟ ਹੈ ਜੀ, ਲਾਈਨਿੰਗ ਲਾ ਕੇ ਸੂਟ ਤਿਆਰ ਹੋ। ਤਿੰਨ ਸੌ ਪ੍ਰਾਈਸ ਸਿੰਗਲ ਸੂਟ ਦਾ, ਪੰਜ ਸੌ ਦੇ ਦੋ ਸੂਟ ਮਿਲਣਗੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਤੋਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣੇ ਦੋ ਨੇ। ਇਸ ਕੱਪੜੇ ਵਿੱਚ ਡਬਲ ਸ਼ੇਡ ਦੇ ਸੂਟ ਨੇ ਜੀ ਆਪਣੇ ਕੋਲੇ, ਬਹੁਤ ਸੋਹਣੇ। ਇਹਨਾਂ ਤੁਸੀਂ ਫਰਾਕ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ ਨੇ। ਪਹਿਲਾਂ ਆਪਣੇ ਕੋਲੇ ਔਰੇਂਜ ਕਲਰ ਆ ਗਿਆ, ਪ੍ਰਾਈਸ ਸੇਮ ਆ, ਤਿੰਨ ਸੌ ਤਿੰਨ ਸੌ ਦਾ ਸਿੰਗਲ ਸੂਟ ਆ ਜੀ। ਜੇਕਰ ਤੁਸੀਂ ਦੋ ਸੂਟ ਬੁਕਿੰਗ ਕਰੋਗੇ, ਉਹਦਾ ਪ੍ਰਾਈਸ ਰਹੂਗਾ ਪੰਜ ਸੌ, ਪੰਜ ਸੌ ਪ੍ਰਾਈਸ। ਮਹਿੰਦੀ ਕਲਰ ਆ ਗਿਆ, ਨੇਵੀ ਬਲੂ ਨਾਲ ਕੰਟਰਾਸਟ ਬਣਿਆ ਹੋਇਆ, ਬਹੁਤ ਸੋਹਣਾ। ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ, ਮਹਿਰੂਨ ਰੈੱਡ ਕਲਰ ਬਹੁਤ ਪਿਆਰਾ, ਮਸਟਰਡ ਕਲਰ। ਕਈ ਕਲਰ ਨੇ ਇਸ ਡਿਜ਼ਾਈਨ ਵਿੱਚ ਵੀ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ। ਇਸ ਤਰ੍ਹਾਂ ਦਾ ਸੂਟ ਬਣ ਕੇ ਤਿਆਰ ਹੋਊਗਾ ਤੁਹਾਡਾ। ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ, ਇਹ ਪ੍ਰਿੰਟ ਬਣਿਆ ਹੋਇਆ, ਕੋਈ ਇਦਾਂ ਨਹੀਂ ਹੈਗਾ ਵੀ ਇਹਦੇ ਵਿੱਚ ਜੋੜ ਆ, ਕੱਪੜੇ ਵਿੱਚ ਜੋੜ ਵਗੈਰਾ ਕੁਝ ਨਹੀਂ ਹੈਗਾ, ਇਸ ਤਰ੍ਹਾਂ ਦਾ ਸੇਮ ਪ੍ਰਿੰਟ ਬਣਿਆ ਹੋਇਆ ਹੈ। ਇਹ ਆਪਣੇ ਕੋਲੇ ਕੰਟਰਾਸਟ ਵਾਲੇ ਸੂਟ ਨੇ ਬਚਿੱਤਰਾ ਸਿਲਕ 'ਚ, ਸਾਢੇ ਪੰਜ ਮੀਟਰ ਦੀ ਕੱਟ ਆ ਜੀ। ਤੁਸੀਂ ਫਰਾਕ ਸੂਟ ਬਹੁਤ ਸੋਹਣਾ ਬਣਾ ਸਕਦੇ ਹੋ। ਗ੍ਰੀਨ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਕੱਪੜੇ ਵਿੱਚ, ਤਿੰਨ ਸੌ ਪ੍ਰਾਈਜ਼। ਲੀਲਨ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਗਰਮੀਆਂ ਵਾਲੇ, ਗਰਮੀਆਂ ਵਾਲੇ ਸੂਟ ਆ ਜੀ, ਮੈਚਿੰਗ ਸੂਟ ਆ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ, ਨਾਲ ਦੁਪੱਟਾ ਬਹੁਤ ਸੋਹਣਾ। ਲੀਲਨ ਕਾਟਨ ਦਾ ਹੀ ਦੁਪੱਟਾ ਜੀ, ਬਹੁਤ ਸੋਹਣੇ ਸਵਾ ਦੋ ਮੀਟਰ ਦੇ ਦੁਪੱਟੇ ਨੇ। ਕਲਰ ਵੀ ਬਹੁਤ ਵਧੀਆ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਪ੍ਰਾਈਸ ਹੈਗਾ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਪ੍ਰਾਈਜ਼ ਆ ਜੀ। ਜੇ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ, ਤੁਸੀਂ ਯਾਦ ਹੀ ਰੱਖੋਗੇ। ਬਹੁਤ ਹੀ ਮੁਲਾਇਮ ਕੱਪੜਾ, ਬਹੁਤ ਮੁਲਾਇਮ ਕੱਪੜਾ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਕਲਰ ਆਪਣੇ ਕੋਲੇ ਗ੍ਰੇ, ਇਸ ਡਿਜ਼ਾਈਨ ਵਿੱਚ ਕਈ ਕਲਰ ਨੇ। ਗ੍ਰੇ ਕਲਰ ਆ ਗਿਆ ਜੀ ਪਹਿਲਾਂ, ਸਾਢੇ ਅੱਠ ਸੌ ਪ੍ਰਾਈਜ਼, ਸਾਢੇ ਅੱਠ ਸੌ ਪ੍ਰਾਈਜ਼ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਦੋ ਨੇ ਆਪਣੇ, ਤੁਸੀਂ ਕਿਸੇ ਦੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਪਰਪਲ ਕਲਰ ਆ ਗਿਆ, ਵਾਈਨ ਸ਼ੇਡ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਗਰਮੀਆਂ ਵਾਲੇ ਸੂਟ ਨੇ ਇਹ ਆਪਣੇ ਕੋਲੇ ਲੀਲਨ ਕਾਟਨ ਦੇ ਵਿੱਚ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਦੁਪੱਟੇ ਨਾਲ ਸੂਟ ਨੇ। ਬਲੈਕ ਕਲਰ ਆ ਗਿਆ ਜੀ, ਨੇਵੀ ਬਲੂ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ।
ਮਸਲੀਨ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਪੇਂਟ ਵਾਲੇ, ਪੇਂਟ ਵਾਲੇ ਸੂਟ ਆ ਜੀ। ਆਰੀ ਵਰਕ ਦਾ ਕੰਮ ਕਰਿਆ, ਬਹੁਤ ਸੋਹਣਾ ਡਿਜ਼ਾਈਨ ਵੀ ਬਹੁਤ ਵਧੀਆ, ਆਲ ਓਵਰ ਸੂਟ ਆ। ਸਾਈਡਾਂ ਤੇ ਤੁਹਾਨੂੰ ਬਾਜੂ ਦਾ ਡਿਜ਼ਾਈਨ ਵੀ ਮਿਲੂਗਾ। ਬਾਜੂ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਆਲ ਓਵਰ ਸੂਟ ਆ ਜੀ ਮਸਲੀਨ ਸਿਲਕ ਦੇ ਵਿੱਚ, ਲਾਈਨਿੰਗ ਲੱਗ ਕੇ ਸੂਟ ਤਿਆਰ ਹੋਊ ਜੀ, ਨਾਲ ਮਸਲੀਨ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਆਲ ਓਵਰ ਸੂਟ ਨੇ, ਲਾਈਨਿੰਗ ਲੱਗ ਕੇ ਸੂਟ ਤਿਆਰ ਹੋ ਜੀ। ਬਹੁਤ ਸੋਹਣੇ ਸੂਟ ਨੇ, ਕਲਰ ਤੁਹਾਨੂੰ ਕਈ ਦਿਖਾਵਾਂਗੇ। ਇਹ ਆਪਣੇ ਕੋਲੇ ਪੇਂਟ ਵਾਲੇ ਸੂਟ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਪਾਰਟੀ ਵੇਅਰ ਸੂਟ ਆ, ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਕਲਰ ਬਹੁਤ ਪਿਆਰੇ ਨੇ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ ਆ, ਇਹ ਹੈਗਾ ਮਜੈਂਟਾ ਕਲਰ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਘੇਰਾ ਤੁਸੀਂ ਕਿੰਨਾ ਵੀ ਬਣਾ ਸਕਦੇ ਹੋ। ਗ੍ਰੀਨ ਕਲਰ ਆ ਗਿਆ ਜੀ। ਸਾਰੇ ਡਾਰਕ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਪ੍ਰਾਈਸ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਸ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਆ। ਵਾਈਨ ਸ਼ੇਡ, ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ। ਵਾਈਨ ਸ਼ੇਡ ਵੀ ਬਹੁਤ ਸੋਹਣਾ ਕਲਰ ਆ ਜੀ। ਬਾਕੀ ਦੁਪੱਟੇ ਬਹੁਤ ਸੋਹਣੇ ਨੇ, ਬਹੁਤ ਹੀ ਵਧੀਆ ਦੁਪੱਟੇ ਨੇ। ਕੋਈ ਵੀ ਕਲਰ ਸਿਲੈਕਟ ਕਰੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣੇ ਦੋ ਨੇ। ਪਾਰਟੀ ਵੇਅਰ ਸੂਟ ਲੈ ਕੇ ਤੁਹਾਡੇ ਲਈ ਜਰੀ ਵਰਕ ਦੇ, ਜਰੀ ਵਰਕ ਦੇ ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਪਿਆਰੇ ਨੇ। ਕੱਪੜਾ ਹੈਗਾ ਬਰਬਰੀ ਸਿਲਕ, ਬਰਬਰੀ ਸਿਲਕ ਦੇ ਦੀ ਸ਼ਰਟ ਮਿਲੂ ਤੁਹਾਨੂੰ, ਦੁਪੱਟਾ ਵੀ ਬਰਬਰੀ ਸਿਲਕ ਦਾ ਮਿਲੂ ਜੀ। ਢਾਈ ਮੀਟਰ ਦੀ ਸ਼ਰਟ ਹੈ ਇਹਨਾਂ ਨਾਲ, ਤਿੰਨ ਮੀਟਰ ਦੀ ਬਾਟਮ ਲੱਗੀ ਹੋਈ ਹੈ, ਦੁਪੱਟਾ ਸਵਾ ਦੋ ਮੀਟਰ ਦਾ, ਪਲੇਨ ਬਾਟਮ ਲੱਗੀ ਹੋਈ ਹੈ। ਪਹਿਲਾ ਕਲਰ ਹੈਗਾ ਆਪਣੇ ਕੋਲੇ ਪਿਸਤਾ, ਪਿਸਤਾ ਕਲਰ ਹੈ। ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਕੱਲੀ ਸ਼ਰਟ ਤੇ ਲਾਈਨਿੰਗ ਲਾ ਸਕਦੇ ਹੋ ਤੁਸੀਂ। ਪ੍ਰਾਈਸ ਸਾਢੇ ਅੱਠ ਸੌ, ਸਾਢੇ ਅੱਠ ਸੌ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ, ਪਿੰਕ ਕਲਰ ਵੀ ਬਹੁਤ ਪਿਆਰਾ ਕਲਰ ਆ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ। ਪਾਰਟੀ ਵੇਅਰ ਸੂਟ ਆ ਜੀ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਸਿਰਫ ਸਾਢੇ ਅੱਠ ਸੌ ਪ੍ਰਾਈਜ਼ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤਿੰਨ ਮੀਟਰ ਦੀ ਬਾਟਮ ਲੱਗੀ ਹੋਈ, ਢਾਈ ਮੀਟਰ ਦੀ ਸ਼ਰਟ ਆ, ਸਵਾ ਦੋ ਮੀਟਰ ਦੇ ਦੁਪੱਟੇ। ਲਾਈਟ ਫਰੋਜੀ ਕਲਰ ਆ ਗਿਆ ਜੀ ਆਪਣੇ ਕੋਲੇ। ਲਾਈਟ ਫਰੋਜੀ ਕਲਰ ਵੀ ਬਹੁਤ ਪਿਆਰਾ ਕਲਰ ਆ। ਜੋ ਵੀ ਤੁਹਾਨੂੰ ਪਸੰਦ ਹੈ ਨਾ ਜਦੋਂ ਸਿਲੈਕਟ ਕਰੋ ਜੀ। ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀ ਡਾਰਕ ਪਿੰਕ ਕਲਰ ਸੀ, ਇਹ ਆਪਣੇ ਕੋਲੇ ਲਾਈਟ ਪਿੰਕ ਕਲਰ ਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। WhatsApp number ਦੋ ਨੇ ਆਪਣੇ, ਤੁਸੀਂ ਕਿਸੇ ਤੇ ਵੀ ਆਰਡਰ ਕਰ ਸਕਦੇ ਹੋ। ਪ੍ਰਾਈਜ਼ ਹੈਗਾ ਸਿਰਫ ਸਾਢੇ ਅੱਠ ਸੌ। ਮਸਲੀਨ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ ਪੰਜ ਮੀਟਰ ਦਾ ਸੂਟ ਆ, ਨਾਲ ਸਵਾ ਦੋ ਮੀਟਰ ਦੇ ਦੁਪੱਟੇ ਨੇ। ਬਹੁਤ ਸੋਹਣੇ ਦੁਪੱਟੇ ਨੇ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਜਰੀ ਦਾ ਕੰਮ ਕਰਿਆ ਹੈ ਸੂਟ ਉੱਪਰ ਵੀ, ਦੁਪੱਟੇ ਉੱਪਰ ਵੀ। ਢਾਈ ਮੀਟਰ ਵਾਂਗੂ ਦੁਪੱਟੇ ਪਏ ਨੇ, ਬਾਜੂ ਵਰਕ ਵੀ ਮਿਲੂ ਤੁਹਾਨੂੰ ਇਹਨਾਂ ਸੂਟਾਂ ਤੇ। ਆਲ ਓਵਰ ਸੂਟ ਨੇ, ਪਾਰਟੀ ਵੇਅਰ ਸੂਟ ਆ ਜੀ। ਪ੍ਰਾਈਜ਼ ਹੈਗਾ ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ ਆ ਗਿਆ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤੁਹਾਨੂੰ ਤੁਸੀਂ ਸਿਲੈਕਟ ਕਰ ਸਕਦੇ ਹੋ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਕਿਉਂਕਿ ਉੱਪਰ ਗਲੇ ਦਾ ਡਿਜ਼ਾਈਨ ਨਹੀਂ ਬਣਿਆ ਹੋਇਆ।
ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ ਹੈ ਜੀ, ਦੂਸਰਾ ਆ ਗਿਆ ਰੈਸਟ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਦੁਪੱਟੇ ਢਾਈ ਮੀਟਰ ਵਾਂਗੂ ਪਏ ਨੇ ਇਹਨਾਂ ਦੇ, ਬਹੁਤ ਖੁੱਲੇ, ਪਣਾ ਬਹੁਤ ਵਧੀਆ ਦੁਪੱਟਿਆਂ ਦਾ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਸਾਰੇ ਡਾਰਕ ਕਲਰ ਨੇ, ਪਾਰਟੀ ਵੇਅਰ ਸੂਟ ਨੇ, ਬਹੁਤ ਸੋਹਣੇ ਪ੍ਰਾਈਸ, ਕਲਰ ਡਿਜ਼ਾਈਨ ਬਹੁਤ ਵਧੀਆ ਨੇ। ਤਿੰਨ ਕਲਰ ਨੇ ਇਸ ਵਿੱਚ। ਬਨਾਰਸੀ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਬਹੁਤ ਘੱਟ ਪ੍ਰਾਈਸ 'ਚ, ਬਹੁਤ ਘੱਟ ਪ੍ਰਾਈਸ 'ਚ ਸੂਟ ਆ ਜੀ। ਤੁਸੀਂ ਕਿੰਨਾ ਵੀ ਹੈਵੀ ਨਾਪ ਦਾ ਸੂਟ ਬਣਾ ਸਕਦੇ ਹੋ। ਢਾਈ ਮੀਟਰ ਦੀ ਸ਼ਰਟ ਲੱਗੀ ਹੋਈ ਹੈਗੀ, ਇਹਨਾਂ ਨਾਲ ਬਾਟਮ ਲੱਗੀ ਹੋਈ ਹੈਗੀ ਸਾਢੇ ਤਿੰਨ ਮੀਟਰ ਦੀ, ਸਾਢੇ ਤਿੰਨ ਮੀਟਰ ਦੀ ਬਾਟਮ ਆ ਜੀ। ਢਾਈ ਮੀਟਰ ਦੇ ਦੁਪੱਟੇ ਨੇ। ਪ੍ਰਾਈਸ ਹੈਗਾ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਜਿਹੜੀਆਂ ਸਾਡੀਆਂ ਭੈਣਾਂ ਨੇ ਘੱਟ ਪ੍ਰਾਈਸ ਵਾਲੇ ਸੂਟ ਲੈਣੇ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਮਸਲੀਨ 'ਚ ਕੱਪੜਾ ਜੀ, ਮਸਲੀਨ ਸਿਲਕ 'ਚ ਕੱਪੜਾ ਜੀ। ਪਹਿਲਾਂ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ। ਜੋ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਬਾਟਮ ਦੇ ਹਿਸਾਬ ਨਾਲ ਕਰਨਾ, ਕਿਉਂਕਿ ਸ਼ਰਟਾਂ ਦੇ ਸਾਰੀਆਂ ਦੇ ਡਿਜ਼ਾਈਨ ਇਦਾਂ ਦੇ ਨੇ। ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਪੀਚ ਕਲਰ ਆ ਗਿਆ, ਸਾਢੇ ਨੌ ਸੌ ਪ੍ਰਾਈਜ਼ ਆ, ਸਾਢੇ ਨੌ ਸੌ ਪ੍ਰਾਈਜ਼ ਆ ਇਹਨਾਂ ਸੂਟਾਂ ਦਾ। ਬਾਰਡਰ ਤੁਹਾਨੂੰ ਬੈਕ ਸਾਈਡ ਵੀ ਮਿਲੂਗਾ ਕਮੀਜ਼ ਦੇ, ਫਰੰਟ ਵੀ ਸਾਰਾ ਬਹੁਤ ਸੋਹਣਾ ਬਣਿਆ ਹੋਇਆ। ਸਾਢੇ ਨੌ ਸੌ ਪ੍ਰਾਈਜ਼ ਆ। ਬਨਾਰਸੀ ਸੂਟ ਨੇ ਜੀ ਬਹੁਤ ਘੱਟ ਪ੍ਰਾਈਜ਼ ਦੇ ਵਿੱਚ। ਇਹ ਆ ਆਪਣੇ ਕੋਲੇ ਯੈਲੋ ਕਲਰ, ਯੈਲੋ ਕਲਰ ਵੀ ਬਹੁਤ ਪਿਆਰਾ ਕਲਰ ਆ। ਦੁਪੱਟੇ ਢਾਈ ਮੀਟਰ ਦੇ ਨੇ ਇਹਨਾਂ ਸੂਟਾਂ ਨਾਲ। ਸਾਢੇ ਨੌ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ ਜੀ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਚਾਰ ਕਲਰ ਨੇ ਜੀ ਆਪਣੇ ਕੋਲੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਡਿਜੀਟਲ ਪ੍ਰਿੰਟ ਦੇ ਸੂਟ ਲੈ ਕੇ ਤੁਹਾਡੇ ਲਈ ਸਿਮਰ ਚ, ਸਿਮਰ ਦੀ ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਮੈਚਿੰਗ ਸੂਟ ਨੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈ। ਦੁਪੱਟਾ ਵੀ ਇਹਨਾਂ ਸੂਟਾਂ ਨਾਲ ਢਾਈ ਮੀਟਰ ਦਾ, ਢਾਈ ਮੀਟਰ ਦਾ ਪ੍ਰਿੰਟ ਪਿਓਰ ਦਾ ਦੁਪੱਟਾ ਲੱਗਿਆ ਹੈ ਜੀ। ਪ੍ਰਾਈਸ ਹੈਗਾ ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਪ੍ਰਾਈਸ ਹੈ ਜੀ। ਪਾਰਟੀ ਵੇਅਰ ਸੂਟ ਆ, ਗਰਮੀਆਂ ਦੇ ਵਿੱਚ ਤੁਸੀਂ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ ਪ੍ਰਿੰਟ ਸੂਟ ਆ ਜੀ। ਆਰੀ ਵਰਕ ਵੀ ਮਿਲੂ ਤੁਹਾਨੂੰ ਇਸ ਸੂਟ ਉੱਪਰ। ਬਹੁਤ ਸੋਹਣੇ ਸੂਟ ਨੇ, ਆਲ ਓਵਰ ਮੈਚਿੰਗ ਸੂਟ ਨੇ ਜੀ ਸਿਮਰ ਦੇ ਵਿੱਚ। ਸਾਢੇ ਬਾਰਾਂ ਸੌ ਪ੍ਰਾਈਜ਼ ਹੈ ਜੀ। ਪਹਿਲਾਂ ਮਸਟਰਡ ਕਲਰ ਆ, ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ। ਇਸ ਤਰ੍ਹਾਂ ਦਾ ਸੂਟ ਬਣ ਕੇ ਵੀ ਤਿਆਰ ਹੋ ਜੇ। ਕੁਆਲਿਟੀ ਬਹੁਤ ਵਧੀਆ ਕੱਪੜੇ ਦੀ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ, ਦੁਪੱਟਾ ਵੀ ਫੁੱਲ ਪਿਓਰ ਦਾ ਢਾਈ ਮੀਟਰ ਦਾ ਇਹਨਾਂ ਸੂਟਾਂ ਨਾਲ। ਮਹਿਰੂਨ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਵਧੀਆ, ਡਿਜ਼ਾਈਨ ਵੀ ਵਧੀਆ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਸਿਮਰ ਦੇ ਵਿੱਚ, ਗਰਮੀਆਂ ਵਾਲੇ ਸਿਮਰ ਦੇ ਵਿੱਚ ਸੂਟ ਆ ਗਏ ਜੀ ਆਪਣੇ ਕੋਲੇ। ਇਹ ਆ ਗਏ ਮਹਿੰਦੀ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਬਾਰਾਂ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ।
ਪਿਓਰ ਨੈਚੁਰਲ ਕਰੇਪ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਫਰਕਾਬਾਦੀ ਫਰਕਾਬਾਦੀ ਫੈਂਸੀ ਸੂਟ ਆ, ਆਲ ਓਵਰ ਸੂਟ ਆ ਜੀ। ਪੰਜ ਮੀਟਰ ਦੀ ਕੱਟ ਆ, ਨਾਲ ਢਾਈ ਮੀਟਰ ਦੇ ਪਿਓਰ ਚਨੂਨ ਦੇ ਦੁਪੱਟੇ ਨੇ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਬਹੁਤ ਹੀ ਵਧੀਆ ਜਾਲ ਬਣਿਆ ਹੋਇਆ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਪਾਰਟੀ ਵੇਅਰ ਸੂਟ ਆ ਜੀ, ਪਿਓਰ ਨੈਚੁਰਲ ਕਰੇਪ ਦੇ ਸੂਟ ਆ। ਕਮੀਜ਼ ਦਾ ਫਰੰਟ ਦਿਖਾਉਂਦੇ ਤੁਹਾਨੂੰ, ਬਹੁਤ ਹੈਵੀ, ਬਹੁਤ ਹੀ ਹੈਵੀ ਫਰੰਟ ਆ ਜੀ। ਕਲਰ ਹੈਗਾ ਆਪਣੇ ਕੋਲੇ ਬਰਾਊਨ। ਇਹਦੇ ਤੁਹਾਨੂੰ ਬਾਜੂ ਮੂਹਰੀ ਸਾਰਾ ਵਰਕ ਮਿਲੂ ਸਾਰੇ ਸੂਟਾਂ ਦੇ। ਤੁਹਾਨੂੰ ਕਲਰ ਕਈ ਦਿਖਾਵਾਂਗੇ ਇਸ ਡਿਜ਼ਾਈਨ ਵਿੱਚ, ਕਲਰ ਕਈ ਨੇ ਆਪਣੇ ਕੋਲੇ। ਪੱਚੀ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਪਿਓਰ ਫਰਕਾਬਾਦੀ ਸੂਟ ਨੇ ਜੀ ਆਪਣੇ ਕੋਲੇ, ਇਹ ਪਾਰਟੀ ਵੇਅਰ ਸੂਟ ਆ, ਤੁਸੀਂ ਕਿਸੇ ਵੀ ਪ੍ਰੋਗਰਾਮ ਤੇ, ਵਿਆਹ ਸ਼ਾਦੀ ਲਈ ਪਾ ਸਕਦੇ ਹੋ। ਯੈਲੋ ਕਲਰ ਆ ਗਿਆ ਆਪਣੇ ਕੋਲੇ, ਯੈਲੋ ਮਸਟਰਡ ਜਿਹਾ ਕਲਰ, ਬਹੁਤ ਹੀ ਪਿਆਰਾ ਕਲਰ ਆ। ਬਾਜੂ ਮੂਹਰੀ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ, ਫੋਰ ਸਾਈਡ ਲੈਸ ਲੱਗੀ ਹੋਈ ਹੈ। ਬਾਜੂ ਮੂਹਰੀ ਦਾ ਡਿਜ਼ਾਈਨ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ। ਰੋਇਲ ਬਲੂ ਕਲਰ ਆ ਗਿਆ ਜੀ, ਸਾਰੇ ਡਾਰਕ ਕਲਰ ਨੇ, ਡਾਰਕ ਕਲਰ ਆ, ਡਿਜ਼ਾਈਨ ਬਹੁਤ ਵਧੀਆ, ਦੁਪੱਟੇ ਬਹੁਤ ਹੈਵੀ ਨੇ, ਬਹੁਤ ਹੀ ਸੋਹਣੇ ਦੁਪੱਟੇ ਨੇ ਇਹਨਾਂ ਸੂਟਾਂ ਦੇ। ਆਲ ਓਵਰ ਸੂਟ ਆ, ਪੱਚੀ ਸੌ ਰੇਟ ਆ ਇਹਨਾਂ ਸੂਟਾਂ ਦਾ। ਮਹਿੰਦੀ ਕਲਰ ਆ ਗਈ ਆਪਣੇ ਕੋਲੇ। ਬਾਜੂ ਮੂਹਰੀ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ। ਪੱਚੀ ਸੌ ਰੇਟ ਆ ਇਹਨਾਂ ਸੂਟਾਂ ਦਾ। ਇਹ ਹੈ ਆਪਣੇ ਕੋਲੇ ਫਰੋਜੀ ਕਲਰ, ਫਰੋਜੀ ਕਲਰ ਵੀ ਬਹੁਤ ਪਿਆਰਾ ਕਲਰ ਹੈ। ਢਾਈ ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ, ਪੰਜ ਮੀਟਰ ਦੀ ਸੂਟ ਦੀ ਕੱਟ ਹੈ ਜੀ। ਬਹੁਤ ਸੋਹਣੇ ਸੂਟ ਨੇ, party wear, pure natural crepe ਦੇ ਸੂਟ ਆ ਜੀ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ, ਕਈ ਕਲਰ ਨੇ ਇਸ ਡਿਜ਼ਾਈਨ ਵਿੱਚ। ਪ੍ਰਾਈਜ਼ ਹੈਗਾ ਪੱਚੀ ਸੌ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਹੁਣ ਤੁਹਾਨੂੰ ਇਸ ਤੋਂ ਵੀ ਹੈਵੀ ਸੂਟ ਦਿਖਾਉਂਦੇ ਆ। ਇਹ ਵੀ ਆਪਣੇ ਕੋਲੇ ਪਿਓਰ ਨੈਚੁਰਲ ਕਰੇਪ ਦੇ ਸੂਟ ਨੇ ਜੀ, ਬਹੁਤ ਹੀ ਪਿਆਰੇ ਸੂਟ ਆ। ਮਹਿੰਦੀ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਿਖਾਵਾਂਗੇ। ਇਸ ਡਿਜ਼ਾਈਨ ਵਿੱਚ ਪਿਓਰ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ, ਢਾਈ ਮੀਟਰ ਦੇ, ਪੰਜ ਮੀਟਰ ਦੀ ਸੂਟ ਦੀ ਕੱਟ ਆ ਜੀ। ਹੈਂਡ ਵਰਕ ਦੇ ਸੂਟ ਨੇ, ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ ਆ। ਬਾਜੂ ਵਰਕ ਵੀ ਮਿਲੂਗਾ ਤੁਹਾਨੂੰ ਇਹਨਾਂ ਸੂਟਾਂ ਦੇ। ਇਸ ਸੂਟ ਦਾ ਪ੍ਰਾਈਸ ਹੈਗਾ ਬੱਤੀ ਸੌ, ਬੱਤੀ ਸੌ ਪ੍ਰਾਈਜ਼ ਹੈ ਜੀ। ਫਰੰਟ ਬਹੁਤ ਹੈਵੀ ਤਿਆਰ ਕਰਿਆ ਹੋਇਆ। ਪਹਿਲਾਂ ਆਪਣੇ ਕੋਲ ਮਹਿੰਦੀ ਕਲਰ ਹੈ ਇਸ ਡਿਜ਼ਾਈਨ ਵਿੱਚ, ਦੂਸਰਾ ਹੈਗਾ ਫਰੋਜੀ ਕਲਰ। ਫਰੋਜੀ ਕਲਰ ਵੀ ਬਹੁਤ ਪਿਆਰਾ ਕਲਰ ਆ, ਦੁਪੱਟੇ ਬਹੁਤ ਹੈਵੀ ਨੇ ਇਹਨਾਂ ਸੂਟਾਂ ਨਾਲ, ਪਿਓਰ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ ਜੀ। ਫਰੰਟ ਦਿਖਾਉਂਦੇ ਆ ਤੁਹਾਨੂੰ, ਫਰੰਟ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ। ਇਹਨਾਂ ਸੂਟਾਂ ਉੱਪਰ ਹੈਂਡ ਵਰਕ ਦਾ ਕੰਮ ਹੋਇਆ ਹੈ, ਹੈਂਡ ਵਰਕ ਦਾ ਬਹੁਤ ਹੀ ਵਧੀਆ ਕੰਮ ਹੋਇਆ ਹੈ ਜੀ। ਬੱਤੀ ਸੌ ਰੇਟ ਹੈ ਇਹਨਾਂ ਸੂਟਾਂ ਦਾ।
ਇਹ ਆ ਗਿਆ ਆਪਣੇ ਕੋਲੇ ਬਾਗ ਦੇ ਸੂਟ। ਬਾਗ ਦੇ ਪਿਓਰ ਨੈਚੁਰਲ ਕਰੇਵ ਦੇ ਸੂਟ ਨੇ ਜੀ, ਨਾਲ ਢਾਈ ਮੀਟਰ ਦੇ ਦੁਪੱਟੇ ਨੇ, ਪਿਓਰ ਚਨੂਨ ਦੇ, ਪਿਓਰ ਚਨੂਨ ਦੇ ਦੁਪੱਟੇ ਨੇ ਜੀ, ਨੈਚੁਰਲ ਕਰੇਵ ਦੇ ਸੂਟ ਨੇ, ਬਹੁਤ ਸੋਹਣੇ। ਇਹਨਾਂ ਦੇ ਤੁਹਾਨੂੰ ਫਰੰਟ ਦੇਖੋ, ਸਾਰਾ ਹੈਂਡ ਵਰਕ ਹੋਇਆ ਹੈ ਇਹਨਾਂ ਸੂਟਾਂ ਤੇ। ਪ੍ਰਾਈਜ਼ ਹੈਗਾ ਸੈਂਤੀ ਸੌ, ਸੈਂਤੀ ਸੌ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਬਾਜੂ ਮੂਰੀ ਦਾ ਡਿਜ਼ਾਈਨ, ਬਾਜੂ ਮੂਰੀ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਪੰਜ ਮੀਟਰ ਦੀ ਸੂਟ ਦੀ ਕੱਟ ਆ, ਪਿਓਰ ਨੈਚੁਰਲ ਕਰੇਵ ਦੇ ਸੂਟ ਆ ਜੀ। ਮਜੈਂਟਾ ਕਲਰ ਆਪਣੇ ਕੋਲੇ, ਇਸ ਡਿਜ਼ਾਈਨ ਵਿੱਚ ਦੋ ਕਲਰ ਨੇ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ, ਜਾਮਨੀ ਪਰਪਲ ਕਲਰ ਆ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਢਾਈ ਮੀਟਰ ਦੇ ਦੁਪੱਟੇ ਨੇ ਪਿਓਰ ਚਨੂਨ ਦੇ, ਪਿਓਰ ਨੈਚੁਰਲ ਕਰੇਵ ਦੇ ਸੂਟ ਆ। ਇਹਦੇ ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ, ਮੂਰੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਦੂਸਰਾ ਆ ਗਿਆ ਮੂਰੀ ਦਾ ਡਿਜ਼ਾਈਨ। ਸੈਂਤੀ ਸੌ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਸੂਟ ਆ ਜੀ। ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਵੀ ਆਪਣੇ ਕੋਲੇ ਪਿਓਰ ਨੈਚੁਰਲ ਕਰੇਵ ਦੇ ਸੂਟ ਨੇ, ਸਾਰੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਇਹ ਦੇਖੋ ਤੁਸੀਂ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਪਿਓਰ ਨੈਚੁਰਲ ਕਰੇਵ ਦੇ ਸੂਟ ਆ, ਨਾਲ ਪਿਓਰ ਚਨੂਨ ਦੇ ਦੁਪੱਟੇ ਨੇ ਢਾਈ ਮੀਟਰ ਦੇ, ਢਾਈ ਮੀਟਰ ਦੇ ਪਿਓਰ ਚਨੂਨ ਦੇ ਦੁਪੱਟੇ ਨੇ ਜੀ। ਮੋਰਾਂ ਵਾਲੇ ਸੂਟ ਆ ਗਏ ਆਪਣੇ ਕੋਲੇ, ਪ੍ਰਾਈਜ਼ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਜ਼ ਹੈ ਜੀ। ਇਹਨਾਂ ਦੇ ਬਾਜੂ ਮੂਹਰੀ ਦੇਖੋਗੇ ਤੁਸੀਂ ਹੈਰਾਨ ਰਹਿ ਜਾਓਗੇ, ਬਹੁਤ ਹੀ ਹੈਵੀ, ਬਹੁਤ ਹੀ ਹੈਵੀ ਹੈ ਜੀ। ਬਾਜੂ ਮੂਹਰੀ ਦਾ ਡਿਜ਼ਾਈਨ ਬਣਿਆ ਹੋਇਆ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ, ਪਹਿਲਾ ਔਰੇਂਜ ਕਲਰ, ਦੂਸਰਾ ਹੈਗਾ ਆਪਣੇ ਕੋਲੇ ਰੈੱਡ ਕਲਰ। ਇਹ ਸਾਰੇ ਪਾਰਟੀ ਵੇਅਰ ਸੂਟ ਆ, ਕਿਉਂਕਿ ਪ੍ਰੋਗਰਾਮ ਚੱਲ ਰਹੇ ਨੇ, ਵਿਆਹ ਸ਼ਾਦੀ ਦਾ ਸੀਜ਼ਨ ਆ, ਇਸ ਕਰਕੇ ਤੁਹਾਡੇ ਲਈ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਇਸ ਸੂਟ ਉੱਪਰ ਵੀ ਤੁਹਾਨੂੰ ਬਾਜੂ ਮੂਹਰੀ ਮਿਲੂ ਜੀ। ਚਾਰ ਹਜ਼ਾਰ ਪ੍ਰਾਈਜ਼ ਆ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਤੁਸੀਂ ਕਿਸੇ ਵੀ ਆਪਣੇ ਪਿੰਡ ਸ਼ਹਿਰ ਵਿੱਚ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਆ। ਹੁਣ ਤੁਹਾਨੂੰ ਉਸ ਤੋਂ ਵੀ ਹੈਵੀ ਸੂਟ ਦਿਖਾਉਂਦੇ ਆ। ਇਹ ਸਾਰੇ ਪ੍ਰੋਗਰਾਮ ਵਾਲੇ ਸੂਟ ਨੇ, ਪਾਰਟੀ ਵੇਅਰ ਸੂਟ ਆ ਜੀ, ਦਾਜਬਰੀ ਲਈ ਸੂਟ ਲੈ ਕੇ ਆਏ ਤੁਹਾਡੇ ਲਈ। ਪਹਿਲਾਂ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਹੀ ਸੋਹਣਾ ਦੁਪੱਟਾ ਜੀ ਇਹਨਾਂ ਸੂਟਾਂ ਦਾ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਆ, ਕੱਪੜਾ ਹੈਗਾ ਉਪਾੜਾ ਸਿਲਕ, ਉਪਾੜਾ ਸਿਲਕ ਦਾ ਸੂਟ ਆ ਜੀ। ਸਾਰੇ ਹੈਂਡ ਵਰਕ ਦੇ ਸੂਟ ਨੇ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੈ। ਪ੍ਰਾਈਜ਼ ਹੈਗਾ ਪੰਤਾਲੀ ਸੌ, ਪੰਤਾਲੀ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ, ਪਹਿਲਾ ਮਹਿਰੂਨ ਕਲਰ ਹੈ ਜੀ, ਦੂਸਰਾ ਹੈਗਾ ਰੈੱਡ ਕਲਰ। ਜੇਕਰ ਤੁਸੀਂ ਦਾਜਬਰੀ ਲਈ ਸੂਟ ਲੈਣੇ ਨੇ ਲੈ ਸਕਦੇ ਹੋਗੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ, ਤੁਸੀਂ ਬੁੱਕ ਕਰ ਸਕਦੇ ਹੋ। ਇਹ ਸੀ ਆਪਣੀ ਸਾਰੀ ਅੱਜ ਦੀ ਵੈਰਾਈਟੀ। ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਆ। ਜੋ ਵੀ ਤੁਹਾਨੂੰ ਸੂਟ ਪਸੰਦ ਆ ਤੁਸੀਂ ਸਿਲੈਕਟ ਕਰੋ। ਜੇਕਰ ਇਸ ਤਰ੍ਹਾਂ ਦਾ ਸੂਟ ਤਿਆਰ ਕਰਾਉਂਗੇ ਘੱਟੋ ਘੱਟ ਦਸ ਹਜ਼ਾਰ ਦੇ ਵਿੱਚ ਤਿਆਰ ਹੋਊਗਾ, ਅਸੀਂ ਤੁਹਾਨੂੰ ਦੇਵਾਂਗੇ ਸਿਰਫ ਪੰਤਾਲੀ ਸੌ ਦੇ ਵਿੱਚ।
ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਪਹਿਲਾਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਉਸ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।